ਅਸੀਂ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਬੜੇ ਡੰਕੇ ਦੀ ਚੋਟ ਤੇ ਗੱਲ ਕਹੀ ਸੀ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਉਹ ਇੱਕ ਆਮ ਹੰਬਲ ਬੈਕਗ੍ਰਾਉਂਡ ਚੋਂ ਕਾਰੋਬਾਰੀ ਜਿਹੜਾ ਕਿ ਸੇਵਾ ਭਾਵਨਾ ਨਾਲ ਰਾਜਨੀਤੀ 'ਚ ਆਇਆ ਹੈ ਜਦੀ ਮੰਸ਼ਾ ਸਿਰਫ ਔਰ ਸਿਰਫ ਲੁਧਿਆਣੇ ਦੇ ਲੋਕਾਂ ਦੀ ਬਿਹਤਰੀ 'ਚ ਆਪਣਾ ਯੋਗਦਾਨ ਪਾਉਣ ਦੀ ਹੈ ਔਰ ਜਦੋਂ ਕੰਪੇਅਰ ਕਰੂਗੇ ਕਾਂਗਰਸ ਨਾਲ ਜਿਹੜੇ ਕਿ ਆਸ਼ੂ ਸਾਹਿਬ ਇੱਥੇ ਕਈ ਵਾਰ ਐਮਐਲਏ ਆਰ ਐਮਸੀ ਰਹਿ ਚੁੱਕੇ ਆ ਉਹਨਾਂ ਦਾ ਕਰੈਕਟਰ ਜਿਹੜਾ ਆ ਉਹ ਬਦਮਾਸ਼ਾਂ ਵਾਲਾ ਹੰਕਾਰੀ ਔਰ ਆਮ ਲੋਕਾਂ ਨੂੰ ਟਿਚ ਨਾ ਜਾਣਨਾ ਜਦੋਂ ਇਹ ਗੱਲ ਆਮ ਲੋਕਾਂ ਦੀ ਚਰਚਾ ਦਾ ਵਿਸ਼ਾ ਬਣ ਗਈ ਤੇ ਕੱਲ ਮੈਂ ਇੱਕ ਖਬਰ ਪੜ ਰਿਹਾ ਆਸ਼ੂ ਸਾਹਿਬ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਮੇਰੇ ਤੋਂ ਡਰ ਕਿਉਂ ਲੱਗਦਾ ਦੇਖੋ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਕੀ ਡਰ ਲੱਗਣਾ ਹੈ ਲੇਕਿਨ ਲੁਧਿਆਣਾ ਦੇ ਲੋਕਾਂ ਨੂੰ ਤੁਹਾਡੇ ਤੋਂ ਬਹੁਤ ਡਰ ਹੈ ਔਰ ਉਹਦਾ ਬੁਨਿਆਦੀ ਕਾਰਨ ਇਹ ਨਹੀਂ ਹੈ ਕਿ ਅਸੀਂ ਕੋਈ ਰਾਤੋਂ ਰਾਤ ਕੋਈ ਮੁੱਦਾ ਬਣਾ ਕੇ ਜਾਂ ਤੁਹਾਡੇ ਕੋ ਕੋਈ ਵਿਦਆਊਟ ਫੈਕਟ ਗੱਲ ਕਰ ਰਹੇ ਹਾਂ ਆਸ਼ੂ ਸਾਹਿਬ ਚਾਰ ਵਾਰ ਐਮਸੀ ਰਹੇ ਆ ਤਕਰੀਬਨ ਦੋ ਵਾਰ ਐਮਐਲਏ ਰਹੇ ਮੰਤਰੀ ਵੀ ਰਹੇ ਕੈਬਨਿਟ ਦੇ ਲੇਕਿਨ ਲੋਕਾਂ ਦੇ ਪ੍ਰਤੀ ਪੁਲਿਸ ਅਫਸਰਾਂ ਦੇ ਪ੍ਰਤੀ ਤੇ ਸਰਕਾਰੀ ਮੁਲਾਜ਼ਮਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਰਵੱਈਆ ਆ ਉਹ ਡੈਫੀਨੇਟਲੀ ਲੋਕਾਂ 'ਚ ਡਰ ਪੈਦਾ ਕਰਦਾ ਡਰ ਉਹਦੋਂ ਲੋਕਾਂ 'ਚ ਪੈਦਾ ਹੁੰਦਾ ਜਦੋਂ ਆਛੂ ਸਾਹਿਬ ਡਿਪਟੀ ਸੁਪਰਟੈਂਟ ਪੁਲਿਸ ਦੇ ਅਫਸਰ ਨੂੰ ਤਮ ਘੁੰਦੇ ਹੀ ਨਹੀਂ ਐ ਉਹਨੂੰ ਇੱਥੇ ਤੱਕ ਕਹਿੰਦੇ ਤੈਨੂੰ ਕੁੱਚਲ ਕੇ ਰੱਖ ਦਾਂਗੇ ਮਸਲ ਕੇ ਰੱਖ ਦਾਂਗੇ ਇਹ ਸ਼ਬਦਾਵਲੀ ਜਦੋਂ ਲੋਕਾਂ ਦਾ ਚੁਣਿਆ ਨੁਮਾਇੰਦਾ ਵਰਤੂਗਾ ਤੇ ਸੁਭਾਵਿਕ ਤੌਰ ਤੇ ਲੋਕ ਤੇ ਡਰਨਗੇ ਔਰ ਜਦੋਂ ਭਰੀ ਮਹਿਫਿਲ ਚ ਜਿੱਥੇ ਹਜ਼ਾਰਾਂ ਸਕੂਲੀ ਬੱਚੇ ਬੈਠੇ ਹੋਣ ਜਿੱਥੇ ਲੁਧਿਆਣੇ ਦੇ ਕਹਿੰਦੇ ਘੁੰਦੇ ਪਤਵੰਤੇ ਲੋਕ ਬੈਠੇ ਹੋਣ ਜਿੱਥੇ ਟੀਚਰ ਫੈਕਲਟੀ ਬੈਠੀ ਹੋਵੇ ਤੇ ਉਥੇ ਲੁਧਿਆਣੇ ਦਾ ਚੁਣਿਆ ਹੋਇਆ ਐਮਐਲਏ ਮੰਤਰੀ ਆਸ਼ੂ ਇਹ ਕਵੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੂੰ ਔਰ ਉਹ ਵੀ ਲੇਡੀਆਂ ਹੋਵੇ ਔਰਤ ਨੂੰ ਆਸ਼ੂ ਜੀ ਦਾ ਭਰੀ ਮਹਿਫਿਲ ਬੱਚਿਆਂ ਦੇ ਸਾਹਮਣੇ ਸਕੂਲ ਟੀਚਰਾਂ ਦੇ ਸਾਹਮਣੇ અપਮਾਨਿਤ ਕਰਨਾ ਬੇਇੱਜ਼ਤ ਕਰਨਾ ਔਰ ਤੋਸ ਤੋਂ ਲੈ ਕੇ ਧਮਕੀ ਦੇਣਾ ਇਹ ਸਾਬਤ ਕਰਦਾ ਆ ਕਿ ਇਹਨਾਂ ਦਾ ਟੈਰਰ ਜਿਹੜਾ ਆ ਉਹਦੇ ਤੋਂ ਲੋਕ ਡਰਦੇ ਆ ਔਰ ਇਹ ਕੋਈ ਵੀ ਅਸੀ ਗੱਲ ਨਹੀਂ ਆ ਜਿਹੜੀ ਰਿਕਾਰਡ ਤੋਂ ਪਰੇ ਆ ਇਹ ਸਾਰੀਆਂ ਚੀਜ਼ਾਂ ਮੀਡੀਆ ਦੇ ਰਿਕਾਰਡ ਦਾ ਹਿੱਸਾ ਹੈ ਇਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ ਚ ਹੈ ਕੋਈ ਆਮਾ ਦੀ ਪਾਰਟੀ ਨਹੀਂ ਕਹਿ ਰਹੀ ਕੋਈ ਅਸੀ ਨਹੀਂ ਕਹਿ ਰਹੇ ਔਰ ਜਦੋਂ ਪਾਰਟੀ ਦਾ ਐਮਐਲਏ ਔਰ ਮੰਤਰੀ ਮੌਜੂਦਾ ਆਸ਼ੂ ਇਹ ਕਵੇ ਕਾਂਗਰਸ ਵਰਕਰਾਂ ਦੀ ਮੀਟਿੰਗ ਚ ਕਾਂਗਰਸ ਵਰਕਰ ਨੂੰ ਖਿੱਚ ਕੇ ਜ਼ਮੀਨ ਤੇ ਸੁੱਟਦੇ ਤੇ ਡਰਨਗੇ ਕਿਉਂ ਨਹੀਂ ਲੋਕ ਮੈਂ ਤੁਹਾਡੇ ਰਾਹੀ ਵੇਖੋ میڈیا ਦੇ ਸਾਥੀ ਤੁਸੀਂ ਬੈਠੇ ਹੋ ਸਤਕਾਰਯੋਗ ਹੋ ਚੌਥਾ ਥੰਮ ਸੰਵਿਧਾਨ ਦਾ ਲੋਕਾਂ ਦਾ ਨੁਮਾਇੰਦਾ ਉਹ ਹੋਣਾ ਚਾਹੀਦਾ ਜਿਹਦੇ ਤੋਂ ਲੋਕ ਡਰ ਨਹੀਂ ਬਲਕਿ ਉਹਦੇ ਤੇ ਭਰੋਸਾ ਇਨਾ ਹੋਵੇ ਕਿ ਆਪਣੇ ਡਰ ਨੂੰ ਆਪਣੀਆਂ ਕਮੀਆਂ ਨੂੰ ਆਪਣੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਲਈ ਭੱਜਿਓ ਦੇ ਵੱਲ ਹੋਣ ਉਮੀਦ ਹੋਵੇ ਉਹਨਾਂ ਨੂੰ ਕਿ ਸਾਡਾ ਐਮਐਲਏ ਬੈਠਾ ਸਾਡਾ ਮੰਤਰੀ ਬੈਠਾ ਸਾਡਾ ਲੀਡਰ ਬੈਠਾ ਜਿਹਦੇ ਕੋ ਅਸੀਂ ਜਾਵਾਂਗੇ ਨਾ ਸਿਰਫ ਸਾਡੇ ਮਸਲਿਆਂ ਦਾ ਹੱਲ ਹੋਊਗਾ ਬਲਕਿ ਸਾਨੂੰ ਸੋਸ਼ਲ ਸਿਕਿਉਰਿਟੀ ਵੀ ਮਿਲੂ ਸਾਨੂੰ ਡਰ ਜਿਹੜਾ ਸਾਡੇ ਤੇ ਟੈਰਰ ਹੈ ਉਹਦਾ ਖਤਮ ਹੋਊਗਾ ਤੇ ਦੂਜੇ ਪਾਸੇ ਕਾਂਗਰਸ ਦਾ ਹੋਰ ਲੀਡਰ ਹੈ ਜਿਹੜਾ ਸ਼ਰਿਆ ਸ਼ਰਿਆ ਦਿਨ ਦਿਹਾੜੇ ਟੀਚਰ ਅਫਸਰ ਪੁਲਿਸ ਅਫਸਰ ਕਾਂਗਰਸ ਵਰਕਰ ਸਾਰਿਆਂ ਨੂੰ ਤੁਮਕਉਂਦਾ ਰਿਹਾ ਇਸ ਕਰਕੇ ਅਸੀਂ ਇਹ ਨਾਰਾ ਦਿੱਤਾ ਸੀ ਕਿ ਆਮ ਸੁਧਾਰਨ ਵਰਸਿਤ ਹੰਕਾਰੀ ਗਰੂਰੀ ਗੁੰਡਾ ਬਦਮਾਸ਼ ਤੈ ਲੁਧਿਆਣਾ ਵਸਦੇ ਲੋਕਾਂ ਨੇ ਕਰਨਾ ਹੈ ਲੇਕਿਨ ਤੈ ਕੈਂਡੀਡੇਟ ਦਾ ਕਰੈਕਟਰ ਵੀ ਹੋਣਾ ਚਾਹੀਦਾ ਹੈ